ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਨਵੇਂ ਬਲੌਗ ਵਿੱਚ ਤੁਹਾਡਾ ਫੇਰ ਤੋਂ ਸਵਾਗਤ ਹੈਗਾ ਆ ਜੀ। ਤਾਂ ਅੱਜ ਆਪਾਂ ਫੇਰ ਚੱਲੇ ਹੈਗੇ ਆ ਓਸਲੋ, ਨਾਰਵੇ। ਜਿੱਦਾਂ ਤੁਹਾਨੂੰ ਦੱਸਿਆ ਸੀਗਾ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਬਲੌਗ ਦੇ ਵਿੱਚ, ਸਾਨੂੰ ਪ੍ਰੋਗਰਾਮ ਆਇਆ ਹੋਇਆ, ਫੇਰ ਵਿਆਹ ਦਾ ਪ੍ਰੋਗਰਾਮ ਹੈ ਅੱਜ। ਚੱਲੇ ਆ, ਬਸ ਗੱਡੀ 'ਚ ਸਮਾਨ ਲੋਡ ਕਰ ਲਿਆ ਆ, ਬਸ ਤੁਰਨ ਲੱਗੇ ਆ ਹੁਣ ਜੀ। ਬਾਕੀ ਅਪਡੇਟ ਰਸਤੇ ਦੀ ਦਿੰਨਾ ਮੈਂ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਹ ਸਵੀਡਨ ਦੇ ਆਪਾਂ ਬਾਰਡਰ ਤੋਂ ਲੰਘਣ ਲੱਗੇ ਆ। ਓਸਲੋ 'ਚ ਐਂਟਰੀ ਹੋਣ ਲੱਗੀ ਹੈ। ਮੈਂ ਕਿਹਾ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਈਏ। ਚੈੱਕ ਕਰੋ ਤੁਸੀਂ। Toll custom. ਆ ਲਓ ਜੀ, ਇੰਟਰ ਹੋ ਗਏ ਅਸੀਂ ਹੁਣ ਨਾਰਵੇ ਦੇ ਵਿੱਚ। ਨਾਰਵੇ ਦੇ ਸਾਈਨ ਬੋਰਡ, ਨਾਰਵੇ ਦੀ ਲੈਂਗੁਏਜ, ਸਾਰਾ ਕੁਝ ਨਾਰਵੇ ਜੀ। ਬਾਕੀ ਅਸੀਂ ਬਹੁਤ ਵਾਰ ਆ ਗਏ ਹਾਂ ਨਾਰਵੇ, ਸਵੀਡਨ ਇੱਕੋ ਜਿਹੀ ਗੱਲ ਹੈ, ਬਸ ਕਹਿਣ ਨੂੰ ਹੀ ਦੋ ਕੰਟਰੀਆਂ ਹੋ ਜਾਂਦੀਆਂ ਆ ਜੀ। ਤਾਂ ਇਹਨਾਂ ਦੇ ਸਾਈਨ ਬੋਰਡਾਂ ਦਾ ਰੰਗ ਥੋੜ੍ਹਾ ਹੋਰ ਹੈਗਾ, ਸਵੀਡਨ ਦੇ ਸਾਈਨ ਬੋਰਡਾਂ ਦਾ ਰੰਗ ਥੋੜ੍ਹਾ ਹੋਰ ਹੈਗਾ। ਬਾਕੀ ਅੱਗੇ ਜਾ ਕੇ ਹੋਰ ਬਣਾਵਾਂਗਾ, ਜਿਵੇਂ ਜਿਵੇਂ ਲੋਕੇਸ਼ਨ ਆਊਗੀ ਸੋਹਣੀ ਜਿਹੀ, ਤਾਂ ਅੱਗੇ ਜਾ ਕੇ ਬਣਾਵਾਂਗੇ। ਦੇਖੋ ਤੁਸੀਂ ਵੀ ਨਾਰਵੇ ਜੀ, ਨਾਰਵੇ ਬਹੁਤ ਜ਼ਿਆਦਾ ਸੋਹਣਾ, ਸੋਹਣਾ ਵੀ ਹੈ ਤੇ ਕਹਿੰਦੇ ਅਮੀਰ ਵੀ ਬੜੀ ਕੰਟਰੀ ਇਹ। ਹਾਂਜੀ ਦੋਸਤੋ, ਕਿੱਦਾਂ ਪੁੱਜ ਗਏ ਅਸੀਂ ਹਾਲ ਦੇ ਵਿੱਚ? ਤੇ ਪਰ ਪੁੱਜ ਤਾਂ ਗਏ ਆ। ਆਹ ਦੇਖੋ ਸਮਾਨ, ਕਿੰਨੇ ਸਾਡੇ ਫੇਰੇ ਲੱਗਣੇ ਹੈਗੇ ਆ ਨਾ, ਇਹ ਤੁਸੀਂ ਆਪ ਨੋਟ ਕਰ ਲਓ। ਇੰਨਾ ਹੀ ਟਰਾਲੀ ਦੇ ਵਿੱਚ ਸਮਾਨ ਜਾ ਰਿਹਾ, ਕਿਉਂਕਿ ਹਾਲ ਹੈਗਾ ਤੀਜੀ ਮੰਜ਼ਲ ਤੇ, ਤੇ ਸਮਾਨ ਜਾਂ ਪੌੜੀਆਂ ਰਾਹੀਂ ਹੈ ਜਾਂ ਲਿਫਟ ਰਾਹੀਂ ਹੈ, ਤੇ ਲਿਫਟ ਲਈ ਟਰਾਲੀ ਮਿਲ ਗਈ ਸਾਨੂੰ, ਆਹ ਦੇਖੋ। ਤੇ ਬਾਕੀ ਲੈ ਕੇ ਜਾ ਰਹੇ ਸਮਾਨ ਸਾਰਾ, ਸੈੱਟ ਵੈਟ ਕਰਕੇ ਚੈੱਕ ਕਰਾਉਂਦੇ ਆ ਫਿਰ। ਜੀ ਦੋਸਤੋ, ਆਹ ਦੇਖ ਲਓ ਪੈਲਸ ਤੁਸੀਂ, ਪੁੱਜ ਗਏ ਅਸੀਂ ਪੈਲਸ ਦੇ ਵਿੱਚ। ਆ ਬੇਸਾਂ ਬੂਸਾਂ ਲਾ ਲਈਆਂ, ਬਹੁਤ ਵੱਡਾ ਪੈਲਸ ਹੈ। ਦੇਖੋ ਹਾਲ ਤੁਸੀਂ ਆਪ ਚੈੱਕ ਕਰੋ, ਡੈਕੋਰੇਸ਼ਨ ਦੇਖੋ ਤੁਸੀਂ, ਬਹੁਤ ਵਧੀਆ ਬਣੀ ਹੋਈ ਤੇ ਸਜਾਈ ਹੋਈ ਉਹਨਾਂ ਨੇ। ਅਜੇ ਤੱਕ ਬਣਾਉਂਦੇ ਪਏ ਆਪਾਂ। ਆਹ ਦੇਖੋ, ਅਜੇ ਸੈਟਅਪ ਲਾਇਆ ਨਹੀਂ ਹੈਗਾ। ਹਾਂਜੀ, ਦੇਖੋ ਬਹੁਤ ਵਧੀਆ। ਸੈਟਅਪ ਲੱਗਿਆ ਜੀ ਪੂਰੇ, ਡਾਂਸ ਪਰਫਾਰਮੈਂਸਾਂ ਹੋਈ ਜਾਂਦੀਆਂ ਪਈਆਂ। ਹੁਣ ਮਾੜਾ ਜਿਹਾ ਸਾਹ ਆਇਆ ਆ, ਦੇਖੋ ਤੁਸੀਂ, ਬਹੁਤ ਵੱਡਾ ਵਿਆਹ ਆ। ਹੁਣ ਪ੍ਰੋਜੈਕਟਰ ਤੇ ਪ੍ਰੀ ਵੈਡਿੰਗ ਜਿਹੜੀ ਵੀਡੀਓ ਹੈ ਉਹ ਦਿਖਾਈ ਜਾਊਗੀ, ਫਿਰ ਓਪਨ ਭੰਗੜਾ ਫੇਰ ਪਊਗਾ। ਅਜੇ ਡਾਂਸ ਪਰਫਾਰਮੈਂਸਾਂ ਹੋਰ ਬਹੁਤ ਪਈਆਂ ਨੇ।
ਦੋਸਤੋ, ਕਿੱਦਾਂ ਪ੍ਰੋਗਰਾਮ ਤੁਸੀਂ ਇੰਜੋਏ ਕੀਤਾ ਹੀ ਹੋਣਾ ਸਾਰਾ ਜੀ। ਤਾਂ ਰਾਤ ਦੇ ਮੈਨੂੰ ਲੱਗਦਾ ਵੀ ਕਿੰਨੇ ਵੱਜ ਗਏ ਆ? 1, 1:30 ਵੱਜ ਗਿਆ ਜੀ। ਹਜੇ ਪੈਲਸ 'ਚ ਹੀ ਆ ਅਸੀਂ। ਆਹ ਦੇਖੋ, ਪੈਕ ਕਰਾਉਣੇ, ਅਜੇ ਅਸੀਂ ਪੈਲਸ 'ਚ ਹੀ ਆ। ਬਸ ਘਰ ਦੇ ਮੈਂਬਰ ਜਿਹੜੇ ਆ ਉਹ ਰਹਿ ਗਏ, ਸਮਾਨ ਸਮੂਨ ਚੱਕਦੇ ਪਏ। ਅਸੀਂ ਕਰਨ ਲੱਗੇ ਬੰਦ। ਹੁਣ ਅਸੀਂ ਜਾਵਾਂਗੇ ਵਾਪਸ ਸਵੀਡਨ ਨੂੰ ਰਾਤੋਂ ਰਾਤ। ਦੇਖ ਲਓ, ਮਿਹਨਤ ਜਾਰੀ ਹੈਗੀ ਆ ਤੇ ਪਿਆਰ ਵੀ ਬਹੁਤ ਮਿਲਦਾ ਆ। ਹੋਰ ਪ੍ਰੋਗਰਾਮ ਵਿਆਹ ਦੇ ਬਹੁਤ ਮਿਲ ਗਏ ਆ। ਆਉਣ ਵਾਲੇ ਦਿਨਾਂ 'ਚ ਮੈਂ ਕਹਿੰਦਾ ਇੰਨੇ ਸਵੀਡਨ 'ਚ ਪ੍ਰੋਗਰਾਮ ਨਹੀਂ ਮਿਲੇ ਹੋਣੇ ਜਿੰਨੇ ਓਸਲੋ ਲਾਣ ਆਇਆ ਕਰਾਂਗੇ ਆਪਾਂ। ਜਿੰਨੇ ਸਵੀਡਨ ਤੋਂ ਓਸਲੋ ਆਵਾਂਗੇ ਤੇ ਇੱਥੇ ਲਾਵਾਂਗੇ ਪ੍ਰੋਗਰਾਮ। ਅੱਗੇ ਬਾਕੀ ਦੱਸਦੇ ਆਂ ਗੱਡੀ 'ਚ। Thank you. Hello, ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਮੈਂ ਕਿਹਾ ਪ੍ਰੋਗਰਾਮ ਦੀ ਲਾਸਟ ਵਿੱਚ ਅਪਡੇਟਿੰਗ ਤੁਹਾਨੂੰ ਦੇ ਦਈਏ। ਪ੍ਰੋਗਰਾਮ ਸਾਡਾ ਬਹੁਤ ਵਧੀਆ ਰਿਹਾ, ਤੁਸੀਂ ਵਲੌਗ ਦੇ ਵਿੱਚ ਦੇਖਿਆ ਹੀ ਹੋਣਾ। ਬਹੁਤ ਇੰਜੋਏ ਕੀਤਾ ਹਰ ਇੱਕ ਨੇ ਤੇ ਬੜਾ ਸਾਡਾ ਵੀ ਮਾਣ ਤਾਣ ਹੋਇਆ। ਤਾਂ ਬਹੁਤ ਸਾਨੂੰ ਇੱਥੋਂ ਹੋਰ ਪ੍ਰੋਗਰਾਮ ਮਿਲ ਗਏ ਨੇ। ਮੈਨੂੰ ਲੱਗਦਾ ਵੀ ਆਏ ਵੀਕਐਂਡ ਦੇ ਵਿੱਚ ਨਾ ਇੱਕ ਅੱਧਾ ਵਲੌਗ ਨਾਰਵੇ ਦਾ ਹੋਇਆ ਹੀ ਕਰੂਗਾ। ਤਾਂ ਬਹੁਤ ਇੰਜੋਏ ਹੋਇਆ, ਬਹੁਤ ਕੁਛ ਵਧੀਆ ਹੋਇਆ। GPS ਲਾਇਆ ਹੋਇਆ ਫੋਨ ਤੇ, ਤੇ ਅਜੇ 3 ਘੰਟੇ ਸਾਨੂੰ ਲੱਗ ਜਾਣੇ ਆ ਪਹੁੰਚਣ ਨੂੰ ਆਪਣੇ ਸ਼ਹਿਰ। ਤੇ ਹੁਣ 2 ਵੱਜ ਕੇ 37 ਮਿੰਟ ਹੋ ਗਏ ਨੇ। ਆਪੇ ਹਿਸਾਬ ਲਾ ਲਓ, ਅਜੇ ਸਾਨੂੰ 3 ਘੰਟੇ ਹੋਰ ਲੱਗ ਜਾਣੇ ਨੇ। ਸੋ ਮਿਹਨਤ ਜਾਰੀ ਸਾਡੀ, ਬੜਾ ਪਿਆਰ ਮਾਣ ਜਦੋਂ ਮਿਲਦਾ ਤਾਂ ਫੇਰ ਜਾਰੀ ਰਹੀਦਾ ਅੱਗੇ ਮਿਹਨਤ ਕਰਨ ਵਾਸਤੇ ਹੋਰ। ਤਾਂ ਬਾਕੀ ਵਲੌਗ ਨੂੰ ਸ਼ੇਅਰ ਕਰੋ, ਸਪੋਰਟ ਕਰੋ, ਕੋਈ ਕਮੀ ਪੇਸ਼ੀ ਹੈ ਤਾਂ ਜ਼ਰੂਰ ਦੱਸਿਓ। ਆਸ ਕਰਦੇ ਆਂ ਅੱਗੇ ਤੋਂ ਤੁਹਾਡੇ ਲਈ ਚੰਗੇ ਚੰਗੇ ਵਲੌਗ ਲੈ ਕੇ ਆਈਏ। ਤਾਂ ਇਸੇ ਤਰ੍ਹਾਂ ਸਪੋਰਟ ਪਿਆਰ ਕਰਦੇ ਰਹੋ। ਸਤਿ ਸ੍ਰੀ ਅਕਾਲ, thank you. ਹਾਂਜੀ ਦੋਸਤੋ, ਹੁਣ ਅਸੀਂ ਲੰਘਦੇ ਪਏ ਆਂ ਨਾਰਵੇ ਤੇ ਸਵੀਡਨ ਦੇ ਬਾਰਡਰ ਤੋਂ। ਮੈਂ ਕਿਹਾ ਤੁਹਾਨੂੰ ਵੀ ਸ਼ੋਅ ਕਰਾ ਦਈਏ ਥੋੜ੍ਹਾ ਜਿਹਾ। ਰਾਤ ਦਾ ਟਾਈਮ ਹੋਇਆ ਜੀ, 3 ਵੱਜ ਕੇ 2 ਮਿੰਟ ਹੋਏ ਆ। ਆ ਇੰਟਰ ਹੋ ਗਏ ਅਸੀਂ ਸਵੀਡਨ। ਆ ਦੇਖੋ, ਸਵੀਡਨ ਦੇ ਸਾਈਨ ਬੋਰਡ ਸ਼ੁਰੂ ਹੋ ਗਏ ਨੇ।
ਆਹ ਦੇਖੋ, ਆਹ ਪਿਆ ਬਾਰਡਰ ਹੈ, ਆਹ ਬਾਰਡਰ ਦੇ ਸਾਈਨ ਬੋਰਡ। ਆਹ ਦੇਖੋ ਇੱਧਰ ਟੁੱਲ ਕਸਟਮ ਆਫਿਸ, ਕੋਈ ਵੀ ਹੈ ਨਹੀਂ। ਦੇਖ ਲਓ ਇੱਥੇ ਬਾਰਡਰ ਤੇ ਰਾਤ ਨੂੰ। ਇੱਕ ਕੰਟਰੀ ਤੋਂ ਦੂਸਰੀ ਕੰਟਰੀ ਦੇ ਲਈ ਚੇਂਜ ਹੋਏ ਆ। ਤੁਸੀਂ ਦੇਖਿਆ ਹੋਣਾ ਕੋਈ ਵੀ ਹੈ ਨਹੀਂ। ਦੇਖ ਲਓ, ਆ ਗਏ ਆਪਣੇ ਸਵੀਡਨ ਹੁਣ ਦੇਖ ਲਓ ਅਸੀਂ। ਤੇ ਆਪਣੇ ਇੱਥੇ ਇੱਕ ਸ਼ਹਿਰ ਤੋਂ ਕਿਤੇ ਪੁਰਾਣੀ ਸਟੇਟ ਹੀ ਜਾਣਾ ਹੋਵੇ ਹੋਰ ਕਿਤੇ, ਝੋਲਾ ਤੱਕ ਫਰੋਲਣ ਨੂੰ ਆ ਜਾਂਦੇ ਆ, ਹੈ ਕਿ ਨਹੀਂ? ਤੇ ਚਲੋ ਠੀਕ ਹੈ ਦੋਸਤੋ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਦਈਏ। Okay, thank you.
ਆ ਵੀਡੀਓ ਦੇ ਲਾਸਟ ਵਿੱਚ ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਣੀ Gmail ID, Facebook ਤੇ Instagram mention ਕਰਦੇ ਪਏ ਹਾਂ। ਕਿਸੇ ਤਰ੍ਹਾਂ ਦੀ ਵੀ ਇਨਕੁਆਰੀ ਹੈ, ਸਾਡੇ ਨਾਲ ਜ਼ਰੂਰ ਗੱਲਬਾਤ ਕਰਿਓ। ਇਸੇ ਤਰ੍ਹਾਂ ਸਾਥ ਸਹਿਯੋਗ ਦਿੰਦੇ ਰਹੋ ਤਾਂ ਜੋ ਨਵੇਂ ਨਵੇਂ ਵਲੌਗ ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਈਏ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਕੋਈ ਗਲਤੀ ਫਲਤੀ ਹੋ ਗਈ, ਉਹਦੇ ਲਈ ਮਾਫ ਕਰਿਓ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।